ਠੀਕ ਹੈ ਜੀ ਠੀਕ ਹੈ ਚਲੋ ਜੀ ਹੋ ਗਈ ਜੀ ਆਜੋ ਆਜੋ ਕਰੋ ਜੀ ਮੈਂ ਹਾਂਜੀ ਉਧਰ ਕਰੋ ਚਲੋ ਆਤਲਾਣ ਆਤਲਾਗਤਰ ਦੇ ਸਾਹਮਣੇ ਸਾਹਮਣੇ ਸਾਡੇ ਸਿਸਟਮ ਜਿਹੜੇ ਲੱਗਿਆ ਸੀ ਤੇ ਟੀਟੀ ਵਾਰੀ ਵੀ ਸ਼ੁਰੂ ਕੀਤਾ ਜੀ ਫੀਡਰ ਕੀ ਕਹਿਣਾ ਚਾਹੁੰਦੇ ਸੋਤ ਕਿਉਂਕਿ ਅੱਜ ਜਿਹੜਾ ਅਸੀਂ ਫੀਡਰ ਸ਼ੁਰੂ ਕੀਤਾ ਇਸ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ ਕਈ ਵਾਰ ਦੇਖਦੇ ਸੀ ਪਿਛਲੇ ਦਿਨਾਂ ਚ ਬਿਜਲੀ ਕੋਈ ਟ੍ਰਿਪ ਹੁੰਦੀ ਹੈ ਫਲਕਚੁਏਸ਼ਨ ਹੁੰਦੀ ਹੈ ਤਾਂ ਸਰਕਾਰ ਵੀ ਪੰਜਵੇਂ ਤੁਸੀਂ ਜਾਣਦੇ ਹੋ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਹਮੇਸ਼ਾ ਇਸ ਪਾਸੇ ਹੈ ਕਿ ਜਿਹੜੀਆਂ ਚੀਜ਼ਾਂ ਨਾਲ ਲੋਕਾਂ ਨੂੰ ਦਿੱਕਤ ਹੁੰਦੀਆਂ ਸੀ ਦਿੱਕਤਾਂ ਦੂਰ ਕਰੀਏ ਕਿਉਂਕਿ ਲੋਕਾਂ ਦੀ ਸਰਕਾਰ ਹੈ ਲੋਕਾਂ ਵਾਸਤੇ ਆਈ ਹੈ ਉਸੇ ਤਹਿਤ ਇਸ ਫੀਡਰ ਦੀ ਅੱਜ ਸਟਾਰਟਿੰਗ ਕੀਤੀ ਜਾ ਰਹੀ ਹੈ ਇਧਰਲਾ ਏਰੀਆ ਹੋ ਗਿਆ ਜਿਵੇਂ ਕਨੀਕਾਰ ਡਾਲੀਵਾ ਇਸ ਏਰੀਏ 'ਚ ਹੁਣ ਬਿਜਲੀ ਦੀ ਕੋਈ ਵੀ ਪ੍ਰੋਬਲਮ ਨਹੀਂ ਆਊਗੀ ਉਸ ਤੋਂ ਇਲਾਵਾ ਬਹੁਤ ਜਲਦੀ ਦੋ ਫੀਡਰ ਪੰਜ-ਛੇ ਮਹੀਨਿਆਂ 'ਚ ਦੋ ਫੀਡਰ ਹੋਰ ਵੀ ਸਟਾਰਟ ਕੀਤੇ ਜਾ ਰਹੇ ਹਨ ਜਿਹਦੇ ਨਾਲ ਇਧਰ ਅਨਾਜ ਮੰਡੀ ਵਾਲੀ ਸਾਈਡ ਤੇ ਇਧਰ ਵੀ ਕੋਈ ਦਿੱਕਤ ਨਹੀਂ ਰਹੋਗੀ ਤੇ ਬਾਕੀ ਜਿਵੇਂ ਪੰਜਾਬ ਸਰਕਾਰ ਪੂਰੀ ਮੁਸਤੈਦ ਹੈ ਤਾਂ ਉਸ ਦੇ ਹਿਸਾਬ ਨਾਲ ਐਕਸੀਅਨ ਸਾਹਿਬ ਨੂੰ ਵੀ ਪੂਰੇ ਆਦੇਸ਼ ਵੀ ਲਗਾ ਲੋ ਰਕੈਸਟ ਵੀ ਲਗਾ ਲੋ ਕੀਤੀ ਗਈ ਹੈ ਕਿ ਰਾਜਪੁਰੇ ਵਿੱਚ ਕਿਸੇ ਨੂੰ ਕੋਈ ਵੀ ਬਿਜਲੀ ਰਿਲੇਟਿਡ ਦਿੱਕਤ ਹੈ ਚਾਹੇ ਉਹ ਟਰਾਂਸਫਾਰਮਰ ਦੀ ਹੈ ਚਾਹੇ ਕੋਈ ਬਿਜਲੀ ਦੀ ਤਾਰਾਂ ਦੀ ਹੈ ਜੋ ਵੀ ਦਿੱਕਤ ਹੈ ਤਾਂ ਉਹਨੂੰ ਪਹਿਲ ਦੇ ਆਧਾਰ ਤੇ ਇਸ ਦਾ ਕੰਮ ਕੀਤਾ ਜਾਵੇ ਤਾਂ ਕਿ ਬਿਜਲੀ ਪੱਖੋਂ ਨਾ ਕੋਈ ਲੋਕ ਪਰੇਸ਼ਾਨ ਹੋਣ ਜਿਹੜੀ ਸਾਡੇ ਸੀਐਮ ਸਾਹਿਬ ਨੇ ਵਾਦਾ ਕੀਤਾ ਹੋਇਆ ਹੈ ਕਿ ਬਿਜਲੀ 24 ਘੰਟੇ ਦੇਵਾਂ ਕਿਤੇ ਬਿਜਲੀ ਦੀ ਕੋਈ ਦਿੱਕਤ ਨਹੀਂ ਹੋ ਅਸੀਂ ਉਹਨੂੰ ਪੂਰੀ ਕਰ ਸਕੀ ਮੈਡਮ ਜਿਵੇਂ ਕਿ ਅਸੀਂ ਬਿਜਲੀ ਬੋਰਡ ਆਨੇ ਹੁਣ ਜਿਹੜੇ ਬਰਸਾਤ ਹੋ ਰਹੀ ਹੈ ਮੈਂ ਮੁਰੇਦ ਨਾ ਤੱਕ ਉਹ ਗੱਡੀਆਂ ਖੜੀ ਕਰਦੀ ਜਗ੍ਹਾ ਹੈ ਤੇ ਜਿੱਥੇ ਜਿੱਥੇ ਗੱਡੀਆਂ ਖੜੀ ਕਰਦੀ ਜਗ੍ਹਾ ਹੁੰਦੀ ਹੈ ਉੱਥੇ ਬੜੇ ਵੱਡੇ ਵੱਡੇ ਟੋਏ ਆ ਸਫਾਈ ਨਹੀਂ ਹੈ ਔਰੇ ਤੇ ਮੈਡਮ ਕੁਝ ਇਸ ਵਾਸਤੇ ਵੀ ਤੁਸੀਂ ਥੋੜਾ ਜਿਹਾ ਨਗਰ ਕੌਂਸਲ ਨੂੰ ਕਹਿ ਕੇ ਜੇ ਬਿਜਲੀ ਬੋਰਡ ਦੇ ਅੰਦਰ ਕਿਤੇ ਸਫਾਈ ਹੋ ਸਕੇ ਬਿਲਕੁਲ ਤਰੀਕੇ ਨਾਲ ਲੋਕਾਂ ਦੇ ਬੈਠਣ ਦੀ ਜਗ੍ਹਾ ਦੇ ਉਹ ਵਸਤਾ ਸਕੀ ਤਾਂ ਬਹੁਤ ਵਧੀਆ ਹੋਊਗਾ ਕਿਉਂਕਿ ਮਲਾਜ਼ਮ ਸਾਨੂੰ ਕਹਿੰਦੇ ਆ ਵੀ ਤੁਸੀਂ ਪਲੀਜ਼ ਇਹ ਗੱਲ ਮੈਡਮ ਨਾਲ ਜ਼ਰੂਰ ਕਰਿਓ ਕਿ ਉਹਰੇ ਬਹੁਤ ਬੁਰੀ ਹਾਲਤਾਂ ਦੇ ਵਿੱਚ ਦੇਖ ਰਹੇ ਪਾਣੀ ਖੜਿਆ ਜਗ੍ਹਾ ਦੇ ਵਿੱਚ ਦੇਖੋ ਸੰਦੀਪ ਜੀ ਇਹ ਚੀਜ਼ ਤੁਸੀਂ ਅੱਜ ਧਿਆਨ ਵਿੱਚ ਲਿਆਂਦੀ ਹੈ ਕੱਲ ਤੋਂ ਹੀ ਤੁਹਾਨੂੰ ਪਤਾ ਲੱਗੂਗਾ ਕਿ ਇੱਥੇ ਨਗਰ ਨਿਗਮ ਵੱਲੋਂ ਸਫਾਈ ਹੋਣ ਲੱਗੀ ਔਰ ਜੋ ਸਹੂਲਤਾਂ ਇੱਥੇ ਲੋਕਾਂ ਨੂੰ ਚਾਹੀਦੀਆਂ ਜੋ ਨਗਰ ਨਿਗਮ ਕਰ ਸਕਦਾ ਹੈ ਉਹ ਸਾਰੀਆਂ ਇੱਥੇ ਸਹੂਲਤਾਂ ਦਿੱਤੀਆਂ ਜਾਣਗੀਆਂ ਮੈਡਮ ਜੀ ਵੀ ਕਿ ਹੁਣ ਮੱਲਿਆਂ ਦੇ ਵਿੱਚ ਟੈਲਾ ਲੱਗਦੀਆਂ ਉਹ ਪੁਰਾਣੀਆਂ ਟੈਲਾਂ ਨਿਕਲ ਰਹੀਆਂ ਨੇ ਜੇ ਉਹ ਉਹ ਟੈਲਾਂ ਜਿਹੜੀਆਂ ਹੈਗੀਆਂ ਵੇਸਟ ਨਾ ਕਰਕੇ ਬਿਜਲੀ ਬੋਰਡ ਦੇ ਵਿੱਚ ਲਵਾ ਦਿੱਤੀਆਂ ਜਾਣ ਤਾਂ ਇੱਕ ਤੇ ਪਾਰਕਿੰਗ ਵਧੀਆ ਬਣ ਜੇਗੀ ਤੇ ਉਹਦੇ ਸਫਾਈ ਹੋਊਗੀ। ਉਹ ਮੈਂ ਅੱਜ ਹੀ ਉਹ ਸਾਮ ਨੂੰ ਬੁਲਾਨੀ ਆ ਇਹ ਸਾਮ ਨਾਲ ਗੱਲ ਕਰਕੇ ਇੱਥੇ ਜਲਦੀ ਤੋਂ ਜਲਦੀ ਜਿਹੜੀ ਸਮੱਸਿਆ ਜਿਹੜੀ ਕਿਉਂਕਿ ਬਿਜਲੀ ਬੋਰਡ ਦਾ ਕੰਮ ਹੀ ਆਮ ਪਬਲਿਕ ਨੂੰ ਪੈਂਦਾ ਹੈ। ਆਮ ਪਬਲਿਕ ਜੇ ਇੱਥੇ ਆ ਕੇ ਪਰੇਸ਼ਾਨ ਹੈ ਤਾਂ ਫਿਰ ਸਰਕਾਰਾਂ ਦਾ ਕੀ ਫਾਇਦਾ? ਤਾਂ ਅੱਜ ਹੀ ਮੈਂ ਇਹੋ ਸਭ ਨੂੰ ਬੁਲਾ ਕੇ ਇਸ ਦਾ ਵੀ ਹੱਲ ਕਰਦੇ ਆ। ਤੇ ਮੈਮ ਕੋਈ ਨਵਾਂ ਪ੍ਰੋਜੈਕਟ ਬਿਲਕੁਲ ਨਵੇਂ ਪ੍ਰੋਜੈਕਟ ਕਈ ਆ ਰਹੇ ਨੇ ਅੱਜ ਵੀ ਸਾਡੀ ਮੀਟਿੰਗ ਹੈ ਉਹਨਾਂ ਵਿੱਚ ਜਾ ਰਹੇ ਹਾਂ ਪਟਿਆਲੇ ਤੇ ਕਈ ਪ੍ਰੋਜੈਕਟ ਆ ਰਹੇ ਆ ਸਾਡੇ ਲਈ ਸਭ ਤੋਂ ਵੱਡਾ ਫੋਕਲ ਪੁਆਇੰਟ ਦਾ ਸੁਧਾਰ ਕਰਨਾ ਹੈ ਉਸ ਤੇ ਅਸੀਂ ਲੱਗੇ ਹੋਏ ਆ ਉਹਨੂੰ ਜਲਦੀ ਹੀ ਸ਼ੁਰੂ ਕਰਾਂਗੇ ਤੇ ਅੱਜ ਦਾ ਜਿਹੜਾ ਫੀਡਬੈਕ ਹੈ ਇਹ ਕਾਫੀ ਦਿਨ ਤੋਂ ਅਸੀਂ ਬੜੀ ਮਿਹਨਤ ਨਾਲ ਇਹ ਪ੍ਰੋਗਰਾਮ ਆ ਕਿ ਮੈਡਮ ਜਿੱਥੇ ਸਪੋਰਟ ਦੇ ਰੋਡ ਪਈ ਇਹਨਾਂ ਵਿੱਚ ਉਹਨੂੰ ਸਪੋਰਟ ਕੀਤੀ ਹੈਗੀ ਹੈ ਤੇ ਇਸ ਫੀਡਰ ਤੇ ਚੱਲਣ ਨਾਲ ਢਾਰਮਿਆ ਵਿਹਾਰ ਕਣਿਕਾ ਤੇ ਗੈਲਬੇਰ ਮਾਰਕੀਟ ਇਹਦਾ ਜਿਹੜਾ ਜਿੱਥੇ ਜਿਹੜੇ ਫੀਡਰ ਤੇ ਲੋਡ ਚੱਲਦਾ ਸੀਗਾ ਉਹ ਡੀ ਲੋਡ ਹੋ ਜਾਊਗਾ ਜਨਰਲ ਸਿਸਟਮ ਦੀ ਰਿਲਾਈਅਬਿਲਟੀ ਵੱਧ ਚੁਗੀ ਹਾਟਸ ਘਟ ਜਾਣਗੇ ਇਸ ਤੋਂ ਇਲਾਵਾ ਵੀ ਅਸੀਂ ਹੁਣ ਕਾਫੀ ਅਗਰੈਸਿਵਲੀ ਗਵਰਨਮੈਂਟ ਦੇ ਵੀ ਆਦੇਸ਼ ਨੇ ਸਾਨੂੰ ਨੈਕਸਟ ਈਅਰ ਦੇ ਜਿਹੜੀ ਗਰਮੀ ਹੈਗੀ ਆ ਉਹ ਜ਼ੀਰੋ ਟ੍ਰੇਜਿੰਗ ਅਕੋਰਡਿੰਗ ਸਰਕਾਰ ਕਿੰਨਾ ਕੁ ਪੈਸਾ ਖਰਚਦੀ ਹੈ ਲੋਕਾਂ ਵਾਸਤੇ ਇੱਕ ਫੀਲਡਰ ਲਾਉਂਦੇ ਫੀਲਡ ਦੇ ਐਸ ਪਰਟੀਕੁਲਰਲੀ ਕਿ ਸਪੈਸੀਫਿਕਲੀ ਪਾਣੀ ਕਹਿੰਦੇ ਕਿਉਂਕਿ ਫੀਲਡਰ ਦੇ ਬਹੁਤ ਸਾਰੇ ਪੈਰਾਮੀਟਰ ਨੇ ਦੇ ਵਿੱਚ ਕੇਬਲ ਸਾਈਜ਼ ਕਿਹੜਾ ਆਪਣਾ ਲੋਡ ਕਿੰਨਾ ਪੈਣਾ ਕੇਬਲ ਲੈਂਥ ਕਿੰਨੀ ਹੈਗੀ ਜਾਂ ਕੰਡਕਟਰ ਪੈਂਦਾ ਇਸ ਕਰਕੇ ਕੋਈ ਸਪੈਸੀਫਿਕਲੀ ਪਾਣੀ ਕਹਿ ਸਕਦੇ ਬਟ ਡਿਪੈਂਡ ਇਹ ਕਰੋੜ ਤੋਂ ਕੁਝ ਲੈ ਜਾਂਦਾ ਜਿਸ ਤਰ੍ਹਾਂ ਅਸੀਂ ਜਿਹੜਾ ਫੀਡਰ ਆਪਣਾ ਹੁਣ ਚਲਾਇਆ ਆਪਾਂ ਨੇ ਇਹ ਲਗਭਗ 15 ਲਗਦੀ ਕੋਸੇ ਤੇ ਲੱਗੀ ਹੈਗੀ ਹੈ ਤੇ ਬੜੀ ਮਹਿਕਮੇ ਵੱਲੋਂ ਵੀ ਸਾਨੂੰ ਫੁੱਲ ਸਪੋਰਟ ਹੈ ਡਿਪਾਰਟਮੈਂਟ ਦੀ ਜੋ ਵੀ ਸੀ ਮੰਗਦੇ ਆ ਤਾਂ ਜਿੱਥੇ ਵੀ ਰੋਡ ਪੈਂਦੀ ਹੈ ਤਾਂ ਉਹ ਚੱਲਾਗੇ ਤਾਂ ਲੋਕਾਂ ਨੂੰ ਰੀਲਿਫ ਮਿਲੇਗਾ ਡੈਫੀਨਿਟ ਜੀ ਗੱਲ ਹੈ ਇਸ ਇਰੇ ਨੂੰ ਫਿਰ ਰੀਲਿਫ ਮਿਲੇਗਾ ਅਸੀਂ ਹੋਰ ਵੀ ਦੋ ਫੀਡਰ ਨੀਰ ਕੋਚੇ ਅਸੀਂ ਪ੍ਰਪੋਜ਼ਲ ਸਾਡੇ ਪਾਸ ਹੋ ਚੁੱਕੇ ਨੇ ਉਹ ਆਪਣਾ ਜਿਹੜਾ ਇਹ ਸ਼ਹਿਰੀ ਏਰੀਆ ਹੈਗਾ ਇਹ ਬੜੀ ਜਲਦੀ ਜਿਰੀ ਦਾ ਅਸੀਂ ਚੱਲ ਰਿਹਾ ਇਸ ਟਾਈਮ ਤੁਹਾਨੂੰ ਪਤਾ ਹੀ ਹੈ ਇਹ ਪੈਡੀ ਨਿਬਟਣ ਤੋਂ ਬਾਅਦ ਨਾਜ਼ ਹੋਰ ਬੈਟਰ ਰੀਲੀਜ ਮਿਲੇਗਾ ਪੂਰੇ ਸ਼ਹਿਰ ਦੇ ਸਿਸਟਮ ਦੇ। ਠੀਕ ਹੈ। ਕੰਕਰ ਰਹਾ ਇੱਕ ਬੇਲੋਥੀ ਨੇ ਵੀ ਪ੍ਰਪੋਜ਼ ਕੀਤਾ ਮੈਂ। ਓਬਵੀਅਸਲੀ ਪਾਸ ਹੋ ਚੁੱਕਾ ਹੈਗਾ। ਪਰ ਤੁਹਾਨੂੰ ਨਹੀਂ ਫੀਡਰ ਸਾਡਾ ਇੱਕ ਉੱਥੇ ਆਏਗਾ। ਕੀ ਕਹਿਣਾ ਚਾਹੋਗੇ? ਐਮਸ ਬੈਟਰੀ ਰਿਵਰਟਰ। ਮੈਡਮ ਨੇ ਇੱਕ ਅਸਵਾਸ਼ਣ ਦੇਇਆ ਬਿਜਲੀ ਬੋਰਡ ਦੀ ਮੁਹਾਰ ਬਦਲ ਦਿੱਤੀ ਹੈ। ਬਿਲਕੁਲ ਬਦਲਾਂਗੇ। ਸਸ ਤੋਂ ਹੀ ਕੰਮ ਸ਼ੁਰੂ ਹੋ ਜਾਏਗਾ। 100% ਬਿਲਕੁਲ ਬਦਲਾਂਗੇ ਜੀ। ਜਿੰਨਾ ਜਿੰਨੀ ਸ਼ਕਤੀ ਹੈਗੀ ਉਸ ਤੋਂ ਵੱਧ ਜ਼ੋਰ ਲਾਗੇ ਕਿਉਂਕਿ ਮੇਰਾ ਇਕੱਲਾ ਇਹ ਡਿਊਟੀ ਨਹੀਂ ਹੈ ਮੇਰਾ ਸ਼ਹਿਰ ਵੀ ਹੈ। ਠੀਕ ਹੈ। ਇਸ ਕਰਕੇ ਡਬਲ ਜਿਮੇਵਾਰੀ ਬ ਤੇ ਉਹਨਾਂ ਦੀ ਪੂਰੀ ਟੀਮ ਇੱਥੇ ਮਸਤੈਦ ਹੈ ਸਾਰਿਆਂ ਨੂੰ ਆਲਰੇਡੀ ਜਿੰਨੇ ਵੀ ਜੋ ਸਾਨੂੰ ਡਿਪਾਰਟਮੈਂਟਰ ਵੱਲੋਂ ਇੰਸਟਰਕਸ਼ਨ ਆਉਂਦੇ ਅਸੀਂ ਆਲਰੇਡੀ ਸਾਰਿਆਂ ਨੂੰ ਕਮਿਊਨੀਕੇਟ ਕਰ ਦਿੱਤਾ ਕਿ ਹੁਣ ਆਪਾਂ ਇਸ ਜੇਰੀਏ ਦਾ ਕੰਮ ਨਿਬੜ ਕੇ ਪੈਡੀ ਤੋਂ ਬਾਅਦ ਆਨ ਗੋ ਹੋ ਕੇ ਜਿਹੜਾ ਸਿਸਟਮ ਦਾ ਸੁਧਾਰ ਦੇ ਵਿੱਚ ਪੂਰ ਫੁੱਲ ਜੋਰ ਲਾ ਕੇ ਆਪਾਂ ਕੰਮ ਕਰਾਂਗੇ ਠੀਕ ਹੈ ਥੈਂਕ ਯੂ ਸਰ